ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੈਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਮੈਂ ਪ੍ਰਧਾਨ ਐਸ ਜੀ ਪੀ ਸੀ ਪ੍ਰਧਾਨ ਨੂੰ ਕਿੰਨੀ ਵਾਰੀ ਬੇਨਤੀ ਕੀਤੀ ਵੀ ਮੈਨੂੰ ਬਹਾਲ ਕਰ ਦਿੱਤਾ ਜਾਵੇ। ਇੱਕ ਪਾਸੇ ਤਾਂ ਜਦੋਂ ਇਹਨਾਂ ਕੋਲ ਇਹਨਾਂ ਦੀ ਕੁਰਸੀ ਤੇ ਗੱਲ ਆ ਜਾਂਦੀ ਆ, ਜਦੋਂ ਇਹ ਐਡੇ ਇਹ ਭੱਜਰ ਕੁਰਹਿਤ ਤੋਂ ਵੀ ਜ਼ਿਆਦੀਆਂ ਗੰਦੀਆਂ ਗਾਲਾਂ ਕੱਢਦੇ ਆ ਇੱਕ ਜਨਾਨੀ ਜਾਤ ਨੂੰ, ਤੇ ਉਦੋਂ ਬਾਅਦ ਮਾਫੀ ਮੰਗ ਲੈਂਦੇ ਆ। ਵੱਡੇ ਵੱਡੇ ਗੁਨਾਹ ਕਰਕੇ, ਪਾਪ ਕਰਕੇ ਇਹਨਾਂ ਨੇ ਮਾਫੀਆਂ ਮੰਗੀਆਂ, ਇੱਕ ਧਿਰ ਨੇ, ਪਤਾ ਹੀ ਆ। ਤੇ ਇਹਨਾਂ ਲਈ ਅਕਾਲ ਤਖਤ ਸਾਹਿਬ ਤੇ ਸਭ ਕੁਝ ਆ, ਮਾਫੀ ਵੀ ਇਹਨਾਂ ਨੂੰ ਦਿੱਤੀ ਜਾਂਦੀ ਆ ਤੇ ਗੁਨਾਹ ਵੀ ਇਹ ਕਰਦੇ ਆ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਮੈਨੂੰ ਕਿਉਂ ਨਹੀਂ ਬਹਾਲ ਕਰ ਰਹੇ ਤੁਸੀਂ। ਐਸ ਜੀ ਪੀ ਸੀ ਦੇ ਇਦਾਂ ਦੇ ਮੁਲਾਜ਼ਮਾਂ ਨੂੰ ਬਹਾਲ ਕੀਤਾ ਜਿਹੜੇ ਵੱਡੇ ਵੱਡੇ ਗੁਨਾਹ ਕੀਤੇ, ਭੱਜਰ ਕੁਰਹਿਤ ਕੀਤੇ। ਸ਼ਰਾਬ ਨੂੰ ਤੇ ਤੁਸੀਂ ਤੇਰ੍ਹਵਾਂ ਰਤਨ ਮੰਨਦੇ ਹੋ। ਮੇਰਾ ਤੇ ਕਸੂਰ ਇੰਨਾ ਹੀ ਹੈ ਨਾ ਵੀ ਮੈਂ ਇੱਕ ਮਜ਼੍ਹਬੀ ਸਿੱਖਾਂ ਦੇ ਘਰੇ ਜਨਮ ਲੈ ਲਿਆ, ਆਮ ਸਿੱਖ ਹਾਂ ਮੈਂ, ਛੋਟਾ ਸਿੱਖ ਹਾਂ, ਇਸ ਕਰਕੇ ਤੁਸੀਂ ਮੈਨੂੰ ਬਹਾਲ ਨਹੀਂ ਕਰਦੇ। ਮੈਂ ਦੱਸੋ ਕਿਹਦਾ ਕਿਹਦਾ ਨਾਂ ਗਿਣਾਵਾਂ ਤੁਹਾਨੂੰ? ਮੈਂ ਕਿਸੇ ਦਾ ਰੁਜ਼ਗਾਰ ਨਹੀਂ ਖੋਹਣਾ ਚਾਹੁੰਦਾ, ਢਿੱਡ ਤੇ ਲੱਤ ਨਹੀਂ ਮਾਰਨੀ ਚਾਹੁੰਦਾ। ਪਤਾ ਤੁਹਾਨੂੰ ਸਾਰਾ ਹੀ ਆ ਵੀ ਭੱਜਰ ਕੁਰਹਿਤਾਂ ਵਾਲੇ ਤੁਸੀਂ ਨਹੀਂ ਬਹਾਲ ਕੀਤੇ, ਤੁਸੀਂ ਸ਼ਰਾਬੀ ਨਹੀਂ ਬਹਾਲ ਕੀਤੇ, ਜਨਾਨੀ ਬਾਜ਼ ਨਹੀਂ ਬਹਾਲ ਕੀਤੇ, ਆ ਪੈਸਿਆਂ ਵਾਲੇ ਨਹੀਂ ਬਹਾਲ ਕੀਤੇ ਜਿਨ੍ਹਾਂ ਨੇ ਕਰੋੜਾਂ ਦੇ ਘਪਲੇ ਕੀਤੇ, ਸੰਗਤ ਸਾਰੀ ਜਾਣਦੀ ਆ। ਤੇ ਮੇਰੇ ਨਾਲ ਵਿਤਕਰਾ ਕਿਉਂ ਕਰਦੇ ਹੋ? ਇੱਕ ਫੇਕ ਵੀਡੀਓ ਕਰਕੇ ਤੁਸੀਂ ਮੇਰੇ ਨਾਲ ਵਿਤਕਰਾ ਕਰ ਰਹੇ ਹੋ ਕਿਉਂਕਿ ਮੈਂ ਮਜ਼੍ਹਬੀ ਸਿੱਖ ਹਾਂ, ਇਸ ਕਰਕੇ। ਪਰ ਤੁਹਾਨੂੰ ਮੈਂ ਦੱਸ ਦੇਣਾ ਚਾਹਾਂ, ਗੁਰੂ ਨੇ ਸਾਡੇ ਬਜ਼ੁਰਗਾਂ ਦੀ ਬਹਾਦਰੀ ਕਰਕੇ ਸਾਨੂੰ ਵਡਿਆਈ ਦਿੱਤੀ ਆ। ਇਨ ਗਰੀਬ ਸਿੱਖੋਂ ਕੋ ਦਊਂ ਬਾਦਸ਼ਾਹੀ। ਤੁਸੀਂ ਸਾਰੇ ਗੁਰੂ ਦੇ ਸਿਧਾਂਤਾਂ ਦੇ ਉਲਟ ਚੱਲ ਰਹੇ ਹੋ। ਮੈਨੂੰ ਇਹ ਕਹਿਣ 'ਚ ਸ਼ਰਮ ਆ ਰਹੀ ਆ ਵੀ ਤੁਹਾਡੇ ਨਾਲੋਂ ਔਰੰਗਜ਼ੇਬ ਹੁਣੀ ਚੰਗੇ ਸੀ, ਜਿਹੜੇ ਆਪਦੇ ਧਰਮ 'ਚ ਲਿਜਾਣ ਨੂੰ ਚਾਹੇ ਲਾਲਚ ਦਿੰਦੇ ਸੀ, ਚਾਹੇ ਤਸੀਹੇ ਦੇ ਕੇ ਲਿਜਾਂਦੇ ਸੀ, ਲੈ ਕੇ ਤਾਂ ਜਾਂਦੇ ਸੀ। ਤੁਸੀਂ ਤਾਂ ਸਾਨੂੰ ਆਪਦੇ ਧਰਮ 'ਚੋਂ ਕੱਢਣ ਲੱਗੇ ਹੋ। ਆ ਨਾਲ ਮੈਂ ਭਾਈ ਸਾਹਿਬ ਦੀ ਵੀਡੀਓ ਪਾਉਂਗਾ, ਉਹ ਵੀ ਸੁਣ ਲਿਓ ਜਿਹੜੀ ਕਹਿੰਦੇ ਪਏ ਆ। ਯਾਰ ਮਾੜੀ ਮੋਟੀ ਸ਼ਰਮ ਕਰੋ ਪ੍ਰਧਾਨ ਜੀ, ਤੁਸੀਂ ਸਿੱਖਾਂ ਦੇ ਨੁਮਾਇੰਦੇ ਹੋ। ਮੈਂ ਮੈਂ ਜਾਤ ਪਾਤ ਨੂੰ ਨਹੀਂ ਮੰਨਦਾ, ਪਰ ਤੁਸੀਂ ਅੱਜ ਵਿਤਕਰੇ ਕਰ ਰਹੇ ਹੋ। ਅੱਜ ਕਿੰਨੇ ਮੁਲਾਜ਼ਮ ਇਹੋ ਜਿਹੇ ਹੋ ਸਕਦੇ ਆ ਜਿਹੜੇ ਤੁਸੀਂ ਐਸ ਜੀ ਪੀ ਸੀ ਤੋਂ ਜਾਤਾਂ ਕਰਕੇ ਕੱਢੇ ਹੋਏ ਨੇ? ਤੇ ਜਨਰਲ ਤੁਸੀਂ ਕਿੰਨੇ ਬਹਾਲ ਕੀਤੇ, ਭੱਜਰ ਕੁਰਹਿਤਾਂ ਵਾਲੇ, ਚਿੱਟੇ ਵਾਲੀਆਂ ਜੇਲ੍ਹਾਂ ਕੱਟਣ ਵਾਲੇ ਤੁਸੀਂ ਬਹਾਲ ਕੀਤੇ ਆ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਤੁਹਾਨੂੰ ਵੀ ਸਿੱਖ ਕੌਮ 'ਚ ਪਾੜ ਨਾ ਪਾਓ, ਅੱਗੇ ਬਹੁਤ ਗੰਦ ਪੈ ਚੁੱਕਿਆ, ਲੋਕ ਸਾਡੇ ਤੇ ਸ਼ੰਕਾ ਕਰਨ ਲੱਗੇ। ਮੈਂ ਆਹ ਟੈਕਸੀ ਚਲਾਉਣਾ ਦਿੱਲੀ ਵੱਲ ਨੂੰ, ਤੇ ਲੋਕ ਸਾਡੇ ਵੱਲ ਅੱਜ ਜਦੋਂ ਜੇ ਅਸੀਂ ਦਸਤਾਰ ਬੰਨ੍ਹੀ ਹੈ ਤਾਂ ਸਾਨੂੰ ਸਵਾਲ ਕਰਦੇ ਨੇ ਇਹ ਜਿਹੇ ਸਿੱਖੀ ਬਾਰੇ ਵੀ ਤੁਸੀਂ ਜਿਹੜਾ ਪਹਿਲਾਂ ਇੰਨਾ ਸਤਿਕਾਰ ਹੁੰਦਾ ਸੀ ਪੱਗ ਵਾਲੇ ਦਾ, ਸਭ ਤੋਂ ਜ਼ਿਆਦਾ ਮੈਂ ਕਹਿੰਦਾ ਇਹ ਸ਼੍ਰੋਮਣੀ ਕਮੇਟੀ ਨੇ ਘਟਾਇਆ ਇਹੋ ਜਿਹੇ ਕੰਮਾਂ ਕਰਕੇ ਹੀ, ਜਿਹੜਾ ਸਾਡੇ ਵਰਗਿਆਂ ਨੂੰ ਵੀ ਮਜਬੂਰ ਕਰ ਦਿੰਦੇ ਆ ਬੋਲਣ ਤੇ।
ਅੱਜ ਚਲੋ ਮੈਂ ਖਿਲਾਫ ਨਹੀਂ ਬੋਲਣਾ ਚਾਹੁੰਦਾ, ਪਰ ਮੈਂ ਫਿਰ ਵੀ ਕਹਿਣਾ, ਵਿਤਕਰਾ ਨਾ ਕਰੋ ਪ੍ਰਧਾਨ ਜੀ, ਵਿਤਕਰਾ ਨਾ ਕਰੋ। ਤੁਸੀਂ ਕੈਮਰੇ ਮੂਹਰੇ ਹੋਰ ਹੋ ਜਾਂਦੇ ਹੋ, ਅਸਲ 'ਚ ਤੁਹਾਨੂੰ ਮਿਲ ਲਈਏ ਤੁਸੀਂ ਅੰਦਰ ਨਹੀਂ ਵੜਨ ਦਿੰਦੇ। ਸਿੱਖਾਂ ਦੇ ਨੁਮਾਇੰਦੇ ਹੋ ਤੁਸੀਂ, ਗੁਰੂ ਭੁੱਲਾਂ ਬਖਸ਼ਣਹਾਰ ਆ। ਕਿਸੇ ਟਾਈਮ ਲੋਕ ਸਿੱਖਾਂ ਦੀਆਂ ਸੋਹਾਂ ਖਾਂਦੇ ਸੀ ਖੜ੍ਹ ਖੜ੍ਹ ਵੀ ਐਡੇ ਤਕੜੇ ਕਿਰਦਾਰਾਂ ਵਾਲੇ ਆ। ਤੁਸੀਂ ਅੱਜ ਵਿਤਕਰਿਆਂ ਵਾਲੇ ਮੋਹਤਬਾਰ ਬਣ ਗਏ। ਇੱਕ ਧਿਰ ਦੇ ਨਾ ਬਣੋ, ਵਿਤਕਰਾ ਨਾ ਕਰੋ, ਵਿਤਕਰਾ ਛੱਡੋ ਪ੍ਰਧਾਨ ਜੀ, ਵਿਤਕਰਾ ਛੱਡੋ, ਮੈਂ ਇਹੀ ਕਹੂੰਗਾ ਤੁਹਾਨੂੰ, ਬਹਾਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।